ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਜੀ ਇੱਕ ਨਵਾਂ ਆਫਰ। ਵੈਲਵਟ ਦੇ ਵਿੱਚ ਵੱਡੇ ਪਣੇ ਦੇ ਵਿੱਚ ਸੂਟ ਰਹਿਣ ਵਾਲਾ ਜੀ। ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾਉਣੇ ਆਗੇ ਤੇ ਨਾਲ ਰਹਿਣ ਵਾਲਾ ਸਟਾਲ। ਇਹ ਵਾਲਾ ਸੂਟ ਆਪਾਂ ਪਹਿਲਾਂ 500 ਰੁਪਏ ਦਾ ਸੇਲ ਕਰਿਆ ਸੀਗਾ ਜੀ, 500 ਰੁਪਏ ਦਾ, ਤੇ ਹੁਣ ਇਹਦਾ ਨਵਾਂ ਆਫਰ ਹੈ ਜੀ ਜਿਹੜਾ, ਉਹ ਤੁਸੀਂ ਸੁਣੋ। ਸਿਰਫ 800 ਦੇ ਦੋ ਸੂਟ ਦੇ ਦਾਂਗੇ ਜੀ ਹੁਣ, 800 ਰੁਪਏ ਦੇ ਵਿੱਚ ਦੋ ਸੂਟ। 500 ਰੁਪਏ ਦਾ ਆਪਾਂ ਪਹਿਲਾਂ ਸੂਟ ਸੇਲ ਕਰਿਆਗਾ, 800 ਰੁਪਏ ਦੇ ਦੋ ਮਿਲ ਜਾਣਗੇ, ਕਿਉਂਕਿ ਆਪਾਂ ਮਾਲ ਆ ਜਿਹੜਾ ਸਾਰਾ ਉਹ ਨਿਮੇੜਨਾ ਜੀ। ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾਉਣੇ ਆ, ਸਾਰੀ ਵੀਡੀਓ ਨੂੰ ਦੇਖ ਲਿਆ ਕਰੋ, ਕਿਉਂਕਿ ਐਂਡ ਤੱਕ ਪਤਾ ਨਹੀਂ ਤੁਹਾਨੂੰ ਕਿਹੜਾ ਸੋਹਣਾ ਲੱਗ ਜਾਣਾ। ਕਈ ਵਾਰ ਵੀਡੀਓ ਦੇਖਣ ਕੰਨੀ ਰਹਿ ਜਾਂਦੀ ਆ, ਫਿਰ ਸਾਨੂੰ ਇੰਝ ਲੱਗਦਾ ਬਾਅਦ ਚ ਜਦੋਂ ਟਾਈਮ ਹੁੰਦਾ ਦੇਖ ਕੇ ਵੀ ਅਸੀਂ ਉਹ ਡਿਜ਼ਾਈਨ ਲੈਣਾ ਸੀ, ਉਦੋਂ ਨੂੰ ਉਹ ਵਾਲਾ ਡਿਜ਼ਾਈਨ ਜਿਹੜਾ ਸੇਲ ਹੋ ਜਾਂਦਾ ਜੀ। ਗ੍ਰੀਨ ਕਲਰ ਦਾ ਇਹ ਪਰਪਲ ਕਲਰ ਦਾ ਜਿਹੜਾ ਮੈਚਿੰਗ ਸੂਟ ਬਣਿਆ ਹੋਇਆ ਡਿਜ਼ਾਈਨਿੰਗ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਇਹ ਵੀ ਸੋਹਣੀ ਆ। ਸ਼ਾਲ।
ਖੋਲੋ ਸਟਾਲ ਸਾਰਾ ਖੋਲੋ।
ਲਓ ਜੀ, ਸਾਰਾ ਸਟਾਲ ਆ ਜਿਹੜਾ ਆਪਾਂ ਤੁਹਾਨੂੰ ਦਿਖਾਤਾ। ਲਓ ਜੀ, ਯੈਲੋ ਕਲਰ ਆ ਗਿਆ, ਗ੍ਰੀਨ ਯੈਲੋ, ਬਹੁਤ ਪਿਆਰੇ ਇਹਦੇ ਫਲਾਵਰ ਨੇ। ਸਟਾਲ ਦੀ ਡਿਜ਼ਾਈਨਿੰਗ ਵੀ ਵਧੀਆ। ਤੁਸੀਂ ਘਰ ਬੈਠੇ ਹੀ ਆਰਡਰ ਜਿਹੜੇ ਕਰ ਸਕਦੇ ਹੋ ਜੀ। 800 ਦੇ ਦੋ ਸੂਟ ਤੁਹਾਨੂੰ ਆਪਾਂ ਦੇਵਾਂਗੇ ਜੀ। ਸ਼ਿਪਿੰਗ ਇਹਦੇ ਵਿੱਚ ਤੁਹਾਡੀ ਲੱਗੇਗੀ ਜੀ। ਲਓ, ਡਿਜ਼ਾਈਨ ਸਾਰੇ ਸੋਹਣੇ ਆਗੇ। ਬਰੀਕ ਬੂਟੀ ਦੇ ਫਲਾਵਰ ਆ ਗਏ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਰੀਕ ਬੂਟੀ ਪਸੰਦ ਹੈ ਤਾਂ ਇਹ ਵਾਲਾ ਡਿਜ਼ਾਈਨ ਬਾਈ ਕਰ ਸਕਦੀਆਂ ਨੇ। ਦੋ ਦੋ ਸੂਟ ਵੀ ਤਕਰੀਬਨ ਇਹਦੇ ਵਿੱਚ ਆਪਾਂ ਨੂੰ ਮਿਲ ਹੀ ਜਾਣਗੇ ਜੀ। ਕਾਫੀ ਮਾਲ ਪਿਆ ਆਪਣੇ ਕੋਲੇ, ਕਿਉਂਕਿ ਸਾਰਾ ਤਾਂ ਹੁਣ ਦਿਖਾਇਆ ਨਹੀਂ ਜਾਂਦਾ, ਕਿਉਂਕਿ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਹੈ, ਫਿਰ ਦੇਖਣ ਦਾ ਵੀ ਇੰਨਾ ਟਾਈਮ ਨਹੀਂ ਹੁੰਦਾ। ਲਓ ਜੀ, ਸ਼ਾਲ ਦੇਖੋ। ਸਰਦੀਆਂ ਦੇ ਤੋਹਫੇ ਨੇ ਜੀ ਇਹ, ਜਾਂਦੇ ਜਾਂਦੇ ਤੁਸੀਂ ਖਰੀਦ ਸਕਦੇ ਹੋ। ਬਸ ਥੋੜਾ ਟਾਈਮ ਹੋਰ ਵੀਡੀਓ ਦੇ ਨਾਲ ਬਣੇ ਰਹੋ ਜੀ। ਲਾਸਟ ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਡਾਰਕ ਸ਼ੇਡ ਆ ਜੀ। ਬਾਕੀ ਤੁਸੀਂ ਨਾਈਟ ਸੂਟ ਵੀ ਬਣਾ ਸਕਦੇ ਹੋ ਇਹਨਾਂ ਦੇ। ਵੈਸੇ ਤਾਂ ਇਹ ਸਰਦੀਆਂ ਵਾਲੀ ਚੀਜ਼ ਆ ਜੀ, ਹਰ ਟਾਈਮ ਤੁਸੀਂ ਇਹਨੂੰ ਪਾ ਸਕਦੇ ਹੋ। 800 ਦੇ ਦੋ ਸੂਟ ਰਹਿਣਗੇ ਜੀ ਇਹ, ਸ਼ਿਪਿੰਗ ਤੁਹਾਡੀ ਹੋਵੇਗੀ ਜੀ। Thank you.